ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ ਛੋਟੇ, ਕੀ ਗੱਲ ਹੋ ਗਈ?
ਵੀਰ ਜੀ, ਮੈਨੂੰ ਪੈਸਿਆਂ ਦੀ ਲੋੜ ਆ, ਪੰਜਾਹ ਹਜ਼ਾਰ ਰੁਪਈਆ।
ਪੈਸੇ? ਉਹ ਛੋਟਿਆ, ਇੰਨੇ ਪੈਸੇ ਕਿਤੇ ਰੁੱਖਾਂ ਲੱਗਣ ਡਏ ਆ? ਉਹ ਨਾਲੇ ਤੈਨੂੰ ਤੇ ਪਹਿਲਾਂ ਪੈਸੇ ਬੜੇ ਦਿੱਤੇ ਆ, ਹਲੇ ਤੇ ਮੈਂ ਉਹਨਾਂ ਦਾ ਵੀ ਹਿਸਾਬ ਕਰਨਾ।
ਭਾਵੇਂ ਮੇਰੀ ਪੈਲੀ ਗਹਿਣੇ ਰੱਖ ਲਓ ਜੀ, ਨਾ ਨਾ ਕਰੋ।
ਚੱਲ ਜੇ ਤੂੰ ਕਹਿਣਾ ਲੋੜ ਆ ਤੇ ਫਿਰ ਕਰਦੇ ਆ ਕੁਝ। ਰੁਕ ਇੱਕ ਮਿੰਟ, ਆ ਲੈ ਚੁੱਕ।
ਬਹੁਤ ਮਿਹਰਬਾਨੀ।
ਮਿਹਰਬਾਨੀ ਨਹੀਂ, ਸ਼ਾਮਾਂ ਨੂੰ ਘਰੇ ਆ ਕੇ ਗੂਠਾ ਲਾ ਜੀ।
ਹਾਂ।
ਹਾਂ, ਸਮਝ ਲੱਗੀ ਨਾ?
ਓਏ ਆ ਜਾ ਆ ਜਾ, ਲੰਘ ਗਿਆ ਲੰਘ ਗਿਆ, ਆ ਜਾ।
ਕਿੰਨਾ ਚਿਰ ਆਪਣੇ ਹੱਥ ਸੜਾਈ ਜਾਏਗਾ? ਵਿਆਹ ਕਿਉਂ ਨਹੀਂ ਕਰਾ ਲੈਂਦਾ?
ਇਹ ਕਿਹੜੀ ਗੱਲ ਕੀਤੀ ਤੇ ਬਣ ਜਾ ਵਿਚੋਲਾ ਮੇਰਾ।
ਮੈਨੂੰ ਤੂੰ ਦੱਸ ਕੁੜੀ ਕਿੱਦਾਂ ਦੀ ਚਾਹੀਦੀ, ਮੈਂ ਅੱਜ ਵਿਚੋਲਾ ਬਣ ਜਾਣਾ।
ਕੁੜੀ ਫਿਰ ਤੈਨੂੰ ਪਤਾ ਵਾ, ਫਿਰ ਆਪਾਂ ਸੋਹਣੀ ਕੁੜੀ ਲੱਭਾਂਗੇ ਕਿ।
ਚੱਲ ਫਿਰ ਆਪਾਂ ਕੰਮ ਤੋਂ ਲੇਟ ਹੁੰਦੇ ਚੱਲੀਏ।
ਚੱਲ ਜਾ ਤੂੰ, ਮਾਰ ਗੱਡੀ ਨੂੰ ਸਲਫ, ਮੈਂ ਤੇਰੇ ਮਗਰੇ ਆਇਆ। ਚੱਲ ਜਾ।
ਚੰਗਾ ਚੰਗਾ।
ਚੱਲ ਵੀ ਮਿੱਤਰਾ, ਆਪਾਂ ਵੀ ਚੱਲੀਏ ਫਿਰ।
ਹੋ ਰੋਟੀ ਪੱਕਦੀ ਕਰਦੇ ਨੀ, ਮੈਂ ਕਿਹਾ ਦਿਓਰ ਕਵਾਰੇ ਦੀ। ਰੋਟੀ ਪੱਕਦੀ ਕਰਦੇ ਨੀ, ਮੈਂ ਕਿਹਾ ਦਿਓਰ ਕਵਾਰੇ ਦੀ।
ਲੈ, ਤੈਨੂੰ ਬੁੱਢੇ ਵੇਲੇ ਕਾਦੀ ਆਖਰ ਆਈ ਆ? ਤੈਨੂੰ ਐਸ ਉਮਰੇ ਕਿੰਨੇ ਬੁੱਢੀ ਦੇਣੀ ਆ?
ਲੈ ਉਹ ਭੈਣੇ, ਜੇ ਸਾਡੇ ਮੰਤਰੀ ਸਾਹਿਬ ਨੂੰ ਮਿਲ ਸਕਦੀ ਆ, ਉਹ ਮੇਰੀ ਤੇ ਜੇ ਉਮਰ ਹੀ ਥੋੜੀ ਆ।
ਓ ਰੋਟੀ ਪੱਕਦੀ ਕਰਦੇ ਜੀ, ਮੈਂ ਕਿਹਾ ਦਿਓਰ ਕਵਾਰੇ ਦੀ। ਹੋ ਰੋਟੀ ਪੱਕਦੀ ਕਰਦੇ ਨੀ, ਮੈਂ ਕਿਹਾ ਦਿਓਰ ਕਵਾਰੇ ਦੀ।
ਮੰਮਾ, ਮੈਂ ਆ ਗਈ। ਮੰਮਾ, ਮੰਮਾ, ਬਹੁਤ ਭੁੱਖ ਲੱਗੀ ਹੈ, ਪਲੀਜ਼ ਕੁਝ ਖਾਣ ਲਈ ਬਣਾ ਦਿਓ।
ਲੈ, ਮੈਂ ਕਿਹਾ ਤੂੰ ਆਵੇਂਗੀ, ਚਾਹ ਬਣਾਵੇਂਗੀ, ਨਾਲੇ ਮੈਨੂੰ ਪਿਲਾਏਂਗੀ, ਨਾਲੇ ਆਪ ਪੀਵੇਂਗੀ।
ਓ ਮੰਮਾ, ਤੁਹਾਨੂੰ ਪਤਾ ਤੇ ਆ ਮੈਨੂੰ ਕੁਝ ਨਹੀਂ ਬਣਾਉਣਾ ਆਉਂਦਾ। ਤੁਸੀਂ ਬਣਾ ਸਕਦੇ ਹੋ ਤੇ ਬਣਾ ਲਓ, ਨਹੀਂ ਤੇ ਮੈਂ ਤੇ ਬੈਠੀ ਆ।
ਲੈ ਉਹ ਭੈਣੇ, ਉਹ ਕੁੜੀ ਨੂੰ ਸਿਖਾ ਕੁਝ। ਉਹ ਬਗਾਨੇ ਘਰ ਜਾਣਾ ਇਹਨੇ ਨਾ, ਦਾਜ ਚ ਨੌਕਰ ਘੱਲੇਂਗੀ ਦੇ ਨਾਲ। ਹੈਂ।
ਅੱਜ ਤੇਲ ਵੀ ਮੁੱਕ ਗਿਆ ਈ ਆਪਣਾ।
ਵੇਖ ਲਾ, ਜੇ ਮੇਰੇ ਕੋਲ ਪੈਸੇ ਹੁੰਦੇ ਤੇ ਮੈਂ ਵੀ ਪਵਾ ਦੇਣਾ ਸੀ।
ਰੁਕ ਜੀ ਯਾਰ, ਦੋ ਮਿੰਟ ਸਾਹ ਲੈ ਲਈਏ।
ਇੱਥੇ ਖਿਲਾਰ ਲਾ ਫਿਰ।
ਬਹਿ ਜਾ ਫਿਰ।
ਵੇਖ ਲਾ, ਅੱਜ ਵੀ ਆਪਣੀ ਦਿਹਾੜੀ ਵੀ ਨਹੀਂ ਲੱਗੀ।
ਹਾਂ।
ਤੇ ਤਾਇਆ ਉਹ ਵੀ ਠੇਕਾ ਦੇਣੋਂ ਹਟ ਗਿਆ ਹੀ ਹੁਣ।
ਕੋਈ ਨਹੀਂ ਯਾਰ, ਉਹ ਰੋਟੀ ਦੀ ਕਿਹੜੀ ਗੱਲ ਹੈ ਯਾਰ, ਤੂੰ ਮੇਰੇ ਵੱਲੋਂ ਖਾ ਲਈ, ਫੇਰ ਕੀ ਆ।
ਯਾਰ, ਮੈਨੂੰ ਇੱਕ ਗੱਲ ਦੱਸ, ਆਪਾਂ ਵੀ ਕਦੀ ਅਮੀਰ ਹੋਵਾਂਗੇ? ਮਹਿੰਗੀਆਂ ਗੱਡੀਆਂ, ਮਹਿੰਗੇ ਕੱਪੜੇ, ਉਹ ਵੱਡਾ ਸਾਰਾ ਘਰ।
ਯਾਰ ਹੋਊਗਾ, ਕਿਉਂ ਨਹੀਂ ਆਊਗਾ ਯਾਰ, ਆਊਗਾ, ਕਿਉਂ ਨਹੀਂ। ਆਪਾਂ ਵੀ ਹੋਵਾਂਗੇ ਇੱਕ ਦਿਨ, ਵੱਡੀ ਗੱਡੀ ਤੇ ਜਾਵਾਂਗੇ, ਫੇਰ ਕੀ, ਅੱਜ ਸਕੂਟਰ ਆ। ਹੁਣ ਚੱਲੀਏ ਆਪਾਂ, ਮੀਂਹ ਵੀ ਆਉਣ ਵਾਲਾ ਈ। ਹੌਲੀ ਹੌਲੀ ਚੱਲੀਏ।
ਹਾਂ, ਚੱਲੀਏ ਫਿਰ।
ਹੈਲੋ, ਹਾਂਜੀ ਹਾਂਜੀ ਹਾਂਜੀ। ਉਹ ਨਹੀਂ ਨਹੀਂ, ਗੱਲ ਨਹੀਂ ਕੋਈ ਇਹੋ ਜੀ। ਉਹ ਤਾਂ ਬਸ ਇੱਕ ਚਵਲ ਜਿਹਾ ਹੈਗਾ ਮੇਰੇ ਕੋਲ, ਬਸ ਕੀ ਦੱਸਾਂ, ਮੇਰਾ ਸਾਰਾ ਦਿਨ ਸਿਰ ਖਾਂਦਾ ਰਹਿੰਦਾ।
ਤਾਇਆ, ਗੱਲ ਸੁਣੀ।
ਲੈ ਫੇਰ ਆ ਗਈ। ਹਾਂ ਦੱਸ, ਤੈਨੂੰ ਸਵੇਰੇ ਸਵੇਰੇ ਕੀ ਕੰਮ ਪੈ ਗਿਆ?
ਤਾਇਆ, ਥੋੜੇ ਜਿਹੇ ਪੈਸੇ ਦੇਈ, ਮੇਰਾ ਕੰਮ ਵੀ ਮੰਦਾ ਜਿਹਾ ਚੱਲੀ ਜਾਂਦਾ, ਘਰੇ ਰਾਸ਼ਨ ਵੀ ਨਹੀਂ ਹੈਗਾ।
ਕੰਮ ਤੇ ਪੈਸੇ? ਉਹ ਭਰਾਵਾ, ਪੈਸੇ ਤੇ ਅੱਗੇ ਤੂੰ ਮੇਰੇ ਕੋਲ ਬੜੇ ਲੈ ਗਿਆ ਵਾ ਥੋੜੇ ਥੋੜੇ ਕਰਕੇ। ਉਹ ਨਾਲੇ ਤੇਰਾ ਪਿਓ ਜ਼ਮੀਨ ਕਿੰਨੀ ਕੁ ਛੱਡ ਕੇ ਗਿਆ ਮੇਰੇ ਕੋਲ?
ਤਾਇਆ, ਕੱਟ ਲਈ, ਉਹਦੇ ਵਿੱਚੋਂ ਕੱਟ ਲਈ, ਥੋੜੇ ਜਿਹੇ ਦੇ ਦੇ, ਰਾਸ਼ਨ ਵੀ ਨਹੀਂ ਹੈਗਾ।
ਚੁੱਕ ਤੇ ਦੌੜ ਜਾਣ।
ਠੀਕ ਹੈ।
ਭੈਣੇ, ਉਹ ਕੁੜੀ ਬਾਰੇ ਸੋਚ ਕੁਝ, ਪੜ੍ਹਾਈ ਤੇ ਖਤਮ ਹੋ ਗਈ ਉਹਦੀ, ਉਹ ਹੁਣ ਵਿਆਹ ਕਰੀਏ ਉਹਦਾ।
ਵੇ ਫਿਕਰ ਤਾਂ ਮੈਨੂੰ ਵੀ ਆ, ਪਰ ਅੱਜ ਕੱਲ ਚੰਗੇ ਮੁੰਡੇ ਲੱਭਦੇ ਕਿੱਥੋਂ ਆ?
ਉਹ ਮੁੰਡੇ ਦੀ ਕਿਹੜੀ ਗੱਲ ਆ, ਉਹ ਇਹ ਗੱਲ ਗੱਲ ਮੇਰੇ ਤੇ ਛੱਡ ਦੇ, ਉਹ ਮੁੰਡਾ ਤੇ ਮੈਂ ਆਪੇ ਲੱਭ ਦੂੰ। ਮੁੰਡਾ ਮੁੰਡਾ ਤੇ ਤੈਨੂੰ ਮੈਂ ਐਸਾ ਲੱਭ ਕੇ ਦਊਂਗਾ ਕਿ ਤੂੰ ਯਾਦ ਕਰੇਂਗੀ। ਆ ਲੱਗੇ ਤੇ ਗਏ ਮੁੰਡੇ, ਇਹਨਾਂ ਨੂੰ ਕਿੱਦਾਂ ਮੁੰਡਿਓ, ਉਹ ਕੀ ਕੀ ਕੰਮ ਕਰ ਲੈਂਦੇ ਹੋ?
ਵਧੀਆ ਭਾਜੀ, ਸਾਰਾ ਕੰਮ ਕਰ ਲਈਦਾ ਹੈ, ਤੁਸੀਂ ਦੱਸੋ ਕੀ ਕਰਾਉਣਾ ਏ?
ਵੇਖ ਲੋ,
ਕਰ ਲਾਂਗੇ ਭਾਜੀ।
ਝੋਨੇ ਚੋਂ ਗੰਦ ਕੱਢਣਾ ਵਾ, ਇਹ ਸਪਰੇਅ ਮਾਰਨੀ ਆ।
ਆ ਗਿਆ ਟਾਈਮ, ਕਰ ਦਾਂਗੇ ਭਾਜੀ।
ਚਲੋ ਠੀਕ ਆ, ਆ ਜਾਓ ਫਿਰ।
ਠੀਕ ਹੈ ਜੀ, ਆ ਗਏ ਮਗਰੇ ਹੀ।
ਓਏ ਆ ਜਾਓ ਆ ਜਾਓ ਮੁੰਡਿਓ, ਆਹ ਵੇਖੋ, ਆ ਸਾਰੀ ਜ਼ਮੀਨ ਆਪਣੀ ਆ, ਕੰਮ ਕਰਨਾ ਤੁਹਾਂ, ਦੋ ਚਾਰ ਦਿਨ ਦਾ ਕੰਮ ਹੈਗਾ, ਠੀਕ ਆ? ਲੱਗ ਜਾਓ ਕੰਮ ਤੇ, ਤਗੜੇ ਹੋ ਜਾਓ ਫਿਰ।
ਉਹ ਪੁੱਤ, ਜਿਹੜੇ ਉੱਚੇ ਪੈਂਦੇ ਨਾ, ਉੱਥੋਂ ਤੱਕ ਪੈਲੀ ਆਪਣੀ ਆ। ਆਵੇ ਹੈ ਨੂੰ, ਠੀਕ ਆ? ਹਾਂ, ਧਿਆਨ ਰੱਖੀ।
ਕੀ ਸੋਚੀ ਪਿਆ? ਚੱਲ ਮਸਾਂ ਤੇ ਕੰਮ ਮਿਲਿਆ।
ਉਹ ਕੁਝ ਨਹੀਂ, ਕੁਝ ਨਹੀਂ, ਆ ਜਾ।
ਉਹ ਕਿੱਦਾਂ ਫੇ ਮੁੰਡਿਆ? ਉਹ ਮੁੱਕ ਗਿਆ ਕੰਮ?
ਹਾਂਜੀ, ਵਧੀਆ ਜੀ। ਹਾਂਜੀ ਹਾਂਜੀ ਜੀ, ਹੋ ਗਿਆ ਸਾਰਾ।
ਉਹ ਤੇਰੇ ਨਾਲ ਵਾਲਾ ਮੁੰਡਾ ਨਹੀਂ ਦੀਦਾ, ਉਹ ਕਿੱਥੇ ਆ?
ਇੱਥੇ ਹੀ ਹੈ ਜੀ, ਆ ਜਾਂਦਾ।
ਅੱਛਾ ਗੱਲ ਸੁਣ, ਉਹ ਮੈਨੂੰ ਤੇਰੇ ਨਾਲ ਦਾ ਮੁੰਡਾ ਮੈਨੂੰ ਜ਼ਿਆਦਾ ਹੀ ਭਲਾ ਮਾਨਸ ਲੱਗਦਾ।
ਹਾਂਜੀ।
ਉਹ ਕੋਈ ਹੋਰ ਕੰਮ ਵੀ ਕਰਦਾ ਕਿ ਇਹੋ ਹੀ ਕਰਦਾ?
ਨਹੀਂ, ਹੈ ਭੋਲਾ ਹੀ ਹੈ ਜੀ। ਕੰਮ ਕਰ ਕੀ ਕਰਨਾ, ਜਿਹੜੀ ਜ਼ਮੀਨ ਸੀ ਉਹ ਤਾਏ ਚਾਚਿਆਂ ਨੇ ਨੱਪ ਲਈ ਆ। ਠੀਕ ਹੈ ਜੀ, ਹੁਣ ਆਪਣਾ ਦਿਹਾੜੀ ਦੇ ਲਾ ਕੇ ਤੇ ਗੁਜ਼ਾਰਾ ਕਰਦਾ ਜੀ।
ਹੂੰ। ਉਹ ਵਧਾਈਆਂ ਭੈਣੇ, ਵਧਾਈਆਂ ਤੈਨੂੰ।
ਵੇ ਕਾਹਦੀਆਂ ਵਧਾਈਆਂ? ਤੂੰ ਆਪਣੇ ਲਈ ਕੋਈ ਕੁੜੀ ਲੱਭ ਲਈ ਆ?
ਉਹ ਨਹੀਂ ਭੈਣੇ, ਓਏ ਆਪਣੀ ਪ੍ਰੀਤ ਲਈ ਮੁੰਡਾ ਲੱਭ ਲਿਆ ਮੈਂ।
ਐਨੀ ਛੇਤੀ ਕਾਹਦੀ ਸੀ? ਚੱਲ ਕੋਈ ਗੱਲ ਨਹੀਂ। ਮੁੰਡੇ ਦਾ ਕੰਮ ਕਾਜ ਕੀ ਆ, ਕੀ ਕਰਦਾ ਆ, ਕੀ ਜ਼ਮੀਨ ਜਾਇਦਾਦ ਹੈ ਉਹਦੀ?
ਉਹ ਮੈਂ ਸਾਰਾ ਪਤਾ ਕਰ ਲਿਆ, ਉਹ ਜੱਟ ਜ਼ਿਮੀਂਦਾਰ ਬੰਦੇ ਆ, ਜ਼ਮੀਨ ਜਾਇਦਾਦ ਬਥੇਰੀ ਆ ਉਹਨਾਂ ਦੀ, ਉਹ ਨਾਲੇ ਆਪਣੀ ਪ੍ਰੀਤ ਦੀ ਜਾਇਦਾਦ ਵੀ ਉਹਨਾਂ ਦੀ ਆ।
ਜ਼ਮੀਨ? ਵੇ ਮੇਰੀ ਗੱਲ ਸੁਣ, ਉਹਨਾਂ ਤੋਂ ਹੱਲੇ ਆਪਣੀ ਜ਼ਮੀਨ ਦੀ ਗੱਲ ਨਾ ਕਰੀਂ।
ਚੱਲ ਠੀਕ ਹੈ ਭੈਣੇ, ਪਰ ਕੱਲ ਆਪਾਂ ਮੁੰਡਾ ਵੇਖਣ ਜਾਣਾ ਵਾ, ਠੀਕ ਹੈ? ਖਿੱਚ ਲੈ ਤਿਆਰੀ ਕੱਲ ਦੀ।
ਤਾਇਆ, ਮੈਂ ਕੰਮ ਆਇਆ ਸੀ ਇੱਕ ਤੇਰੇ ਕੋਲ।
ਹਾਂ ਦੱਸ, ਕੀ ਕੰਮ ਤੈਨੂੰ ਸਵੇਰੇ ਸਵੇਰੇ ਮੇਰੇ ਨਾਲ? ਪੈਸੇ ਪੂਸੇ ਚਾਹੀਦੇ ਆ?
ਤਾਇਆ, ਪੈਸੇ ਨਹੀਂ, ਕੋਈ ਹੋਰ ਕੰਮ ਆ।
ਕੋਈ ਹੋਰ ਕੀ ਕੰਮ ਆ?
ਤਾਇਆ, ਮੈਨੂੰ ਨਾ ਕੁੜੀ ਵਾਲਿਆਂ ਵੇਖਣ ਆਉਣਾ।
ਉਹ ਕੁੜੀ? ਉਹ ਤੈਨੂੰ ਨੰਗ ਨੂੰ ਕਿੰਨੇ ਕੁੜੀ ਦੇਣੀ ਆ ਓਏ? ਕਈ ਖਰਚੇ ਹੁੰਦੇ ਜਨਾਨੀਆਂ ਦੇ, ਉਹ ਤੂੰ ਪਹਿਲਾਂ ਹੀ ਵਿਆਹ ਦੀ ਪੈ ਗਈ ਤੈਨੂੰ।
ਤਾਇਆ, ਜ਼ਮੀਨ ਵੀ ਮੇਰੀ ਤੇਰੇ ਕੋਲ ਹੀ ਆ।
ਚੱਲ ਚੱਲ ਠੀਕ ਆ, ਦੱਸ ਕੀ ਕਰਨਾ?
ਤਾਇਆ, ਮੇਰੀ ਵਿਚੋਲੇ ਨਾਲ ਇਹੀ ਗੱਲ, ਉਹ ਕਹਿੰਦਾ ਸੀ ਘਰ ਚੰਗਾ ਵਿਖਾ ਦਿਓ, ਪਰ ਤੈਨੂੰ ਮੇਰੇ ਘਰ ਦਾ ਪਤਾ ਹੀ ਆ।
ਉਹ ਜੇ ਤੂੰ ਚਾਹੁੰਦਾ ਨਾ ਵੀ ਮੈਂ ਉਹਨਾਂ ਨੂੰ ਆਪਣੇ ਘਰ ਸੱਦਾਂ, ਤੇ ਚਾਹ ਪਾਣੀ ਦਾ ਖਰਚਾ ਤੇਰਾ ਹੀ, ਬਾਕੀ ਮੇਰੇ ਵੱਲੋਂ ਹੱਥ ਖੜੇ ਹੀ। ਠੀਕ ਆ?
ਤਾਇਆ, ਬਸ ਆਹ ਗੱਲ ਸਾਂਭ ਲਾ, ਮੈਂ ਤੇਰੇ ਗੜੀ ਹੱਥ ਜੋੜਦਾ ਏ।
ਚੱਲ ਠੀਕ ਹੈ, ਆ ਜੀ ਸ਼ਾਮ ਨੂੰ।
ਹੋਰ ਭਾਜੀ, ਘਰੇ ਸਭ ਠੀਕ ਠਾਕ ਪਰਿਵਾਰ?
ਸਭ ਵਧੀਆ ਜੀ, ਸਭ ਵਧੀਆ।
ਮੁੰਡਾ ਸਾਨੂੰ ਪਸੰਦ ਆ, ਪਰ ਜੇ ਥੋੜੀ ਜ਼ਮੀਨ ਜਾਇਦਾਦ ਦਾ ਪਤਾ ਲੱਗ ਜਾਂਦਾ ਤਾਂ ਠੀਕ ਸੀ, ਠੀਕ ਸੀ।
ਉਹ ਭੈਣੇ, ਓਏ ਆਹ ਕੀ ਬੋਲੀ ਜਾਨੀ ਏ? ਮੈਂ ਸਾਰਾ ਪਤਾ ਕੀਤਾ ਵਾ, ਉਹ ਇਹ ਤੋਂ ਵਧੀਆ ਰਿਸ਼ਤਾ ਨਹੀਂ ਮਿਲਣਾ ਸਾਨੂੰ।
ਚੱਲ ਠੀਕ ਆ, ਨਹੀਂ ਬੋਲਦੀ।
ਉਹ ਭਾਜੀ, ਭੈਣ ਤੇ ਭੈਣ ਤਾਂ ਐਵੇਂ ਮਜ਼ਾਕ ਕਰੀ ਜਾਂਦੀ ਆ, ਤੁਸੀਂ ਤਿਆਰੀ ਕਰੋ ਬਸ।
ਹਾਂ ਵੀ ਕਾਕਾ, ਉਹ ਤੈਨੂੰ ਮਨਜ਼ੂਰ ਹੈ ਸਭ? ਕਰ ਦਈਏ ਫਿਰ ਤਰੀਕ ਪੱਕੀ?
ਤਾਇਆ ਜੀ, ਜਿੱਦਾਂ ਤੁਹਾਨੂੰ ਸਹੀ ਲੱਗਦਾ।
ਠੀਕ ਲੱਗਣ ਨੂੰ ਕੀ ਆ, ਜਿੱਦਾਂ ਤੈਨੂੰ ਚੰਗਾ ਲੱਗੇ। ਅਸੀਂ ਤੇ ਤੇਰੀ ਖੁਸ਼ੀ 'ਚ ਖੁਸ਼ੀ ਆ ਵੀ ਸਾਡੀ। ਕਰ ਦਿੰਦੇ ਜਿੱਦਾਂ ਤੂੰ ਕਵੇਂ। ਕਿਉਂ ਭਾ ਕਰੇ? ਤੁਸੀਂ ਦੱਸੋ ਕਦੋਂ ਰੱਖੀਏ ਫਿਰ ਤਰੀਕ?
ਆਉਂਦੀ ਸੰਗਰਾਂਦ ਨੂੰ ਫਿਰ ਦੇਖ ਲਓ, ਰੱਖ ਲੈਨੇ ਆ।
ਲੈ, ਉਹ ਬਾਬੇ ਨੇ ਵੀ ਹਾਮੀ ਭਰਤੀ ਜੇ, ਆਹ ਗੁਰਦਾਰੇ ਆਵਾਜ਼ ਆਉਣ ਡਈ ਜੇ। ਉਹ ਬਿਲਕੁਲ ਠੀਕ ਆ, ਮੈਂ ਤੇ ਕਹਿਣਾ ਠੀਕ ਹੈ ਨਾ ਫਿਰ?
ਠੀਕ ਹੈ ਜੀ, ਠੀਕ ਹੈ।
ਠੀਕ ਆ ਜੀ, ਪੱਕਾ ਜੀ।
ਫਿਰ ਪੱਕੀ ਹੈ ਜੀ? ਓਕੇ ਭਾਜੀ, ਵਧਾਈਆਂ ਭਾਈ, ਵਧਾਈਆਂ ਫਿਰ ਤੁਹਾਨੂੰ।
ਤੁਹਾਨੂੰ ਵੀ ਵਧਾਈਆਂ ਜੀ, ਤੁਹਾਨੂੰ ਵੀ ਵਧਾਈਆਂ ਬਹੁਤ ਬਹੁਤ।
ਖੁਸ਼ ਹੈ ਨਾ?
ਚੰਗਾ ਜੀ, ਫਿਰ ਚੱਲਦੇ ਹਾਂ ਅਸੀਂ, ਤੁਸੀਂ ਤਿਆਰੀ ਕਰੋ ਫਿਰ।
ਚੰਗਾ ਭਾਜੀ, ਠੀਕ ਹੈ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।
ਚੰਗਾ ਤਾਇਆ ਜੀ, ਮੈਂ ਵੀ ਚੱਲਿਆ।
ਉਹ ਤਾਏ ਦੇ ਆ ਬੱਚਿਆ, ਚੱਲਿਆ ਕਿੱਥੇ ਆ? ਆਹ ਸਫਾਈ ਤੇਰੇ ਪਿਓ ਨੇ ਕਰਨੀ ਹੈ? ਨਾਲੇ ਚਾਹ ਪਾਣੀ ਦਾ ਹਿਸਾਬ ਕਰ, ਅੱਗੇ ਬੜਾ ਖਰਚਾ ਹੋ ਗਿਆ। ਰਿਸ਼ਤੇ ਦੀ ਤੈਨੂੰ ਬੜੀ ਕਾਹਲੀ ਪਈ ਸੀ।
ਜੀ ਜਨਾਬ। ਕੰਮ ਕੰਮ ਤਾਂ ਸਮਝੋ ਤੁਹਾਡਾ ਹੋ ਗਿਆ।
ਮੰਮੀ, ਪਹਿਲਾਂ ਮੈਨੂੰ ਆਹ ਦੱਸ, ਆ ਮਾਮਾ ਕਦੋਂ ਜਾਊਗਾ?